ਪਾ ਕੇ ਨੀਲਾ ਬਾਣਾ ਸਜਾ ਕੇ ਜਮਾਲਾ ਤੇ ਗੁਰਸਿੱਖ ਪ੍ਰਚਾਰ ਕਰਨ ਵਾਲੀਆਂ ਬੀਬੀਆਂ ਦੇ ਸਰੀਰਾਂ ਨੂੰ ਜਿਸ ਗੰਦੀ ਨਜ਼ਰ ਨਾਲ ਦੇਖ ਕੇ ਸਕਰੀਨ ਸ਼ਾਟ ਲੈ ਕੇ ਇੰਸਟਾ ਦੀ ਆਈਡੀ ਤੋਂ ਤੇ ਵੀਡੀਓ ਪਾ ਕੇ ਕਹਿ ਰਿਹਾ ਵੀ ਐਦਾਂ ਤਿਆਰ ਹੋ ਕੇ ਜਾਂਦੀਆਂ ਜਿਹੜਾ ਨੱਚਣ ਚੱਲੀਆਂ ਹੁੰਦੀਆਂ ਜਿਹੜੀ ਤੇਰੀ ਨਜ਼ਰੀਆ ਆ ਜਿਹੇ ਤਰ੍ਹਾਂ ਬੋਲਣ ਦਾ ਤਰੀਕਾ ਆ ਤੇਰੀ ਬੋਲੀ ਤੋਂ ਹੀ ਪਤਾ ਲੱਗਦਾ ਵੀ ਤੇਰੇ ਅੰਦਰ ਕਿੰਨਾ ਜ਼ਹਿਰ ਭਰਿਆ ਹੋਇਆ ਏ ਤੂੰ ਗੱਲ ਕੀਤੀ ਹੈ ਕਿ ਬੀਬੀ ਬੈਂਦ ਗੁਰ ਖਾਲਸਾ ਸੁਰਖੀ ਬਿੰਦੀ ਲਾਉਂਦੀ ਹੈ ਜੇ ਤੇਰੀ ਇੰਨੀ ਹੀ ਜਲਦੇ ਵਿੱਚ ਕੋਈ ਤਕਲੀਫ ਸੀ ਤੈਨੂੰ ਦਰਦ ਜਾਗਦਾ ਸੀ ਜਿਸ ਅਕਾਊਂਟ ਤੋਂ ਤੂੰ ਸਕਰੀਨਸ਼ਾਟ ਲਾਇਆ ਉਸੇ ਅਕਾਊਂਟ ਦੇ ਉੱਪਰ ਹੀ ਸਾਡਾ ਮੋਬਾਈਲ ਨੰਬਰ ਲਿਖਿਆ ਹੋਇਆ ਸੀ ਜੇ ਤੈਨੂੰ ਵੱਡਾ ਹੀ ਦਰਦ ਸੀ ਕੋਈ ਤੂੰ ਵਿਚਾਰ ਕਰਨੀ ਸੀ ਸਾਨੂੰ ਸਿੱਧਾ ਫੋਨ ਉਲਾਉਂਦਾ ਸਾਡੇ ਨਾਲ ਬੈਠ ਕੇ ਗੱਲ ਕਰਦਾ ਜੇ ਤੂੰ ਮਰਦ ਦਾ ਬੱਚਾ ਹੁੰਦਾ ਜੇ ਤੂੰ ਇਹ ਵੀਡੀਓ ਪਾ ਕੇ ਲੋਕਾਂ ਨੂੰ ਇਹ ਗੱਲ ਨਾ ਕਹਿੰਦਾ ਕਿ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਬੀਬੀ ਬਿਆਨਪੁਰ ਤੱਕ ਪੰਚਾਇਰੋ ਬੀਬੀ ਬਿਆਨਪੁਰ ਤੱਕ ਵੀਡੀਓ ਪਹੁੰਚਾਉਣ ਦਾ ਮਤਲਬ ਸੀ ਕਿ ਤੂੰ ਫੇਮ ਲੈਣਾ ਚਾਹੁੰਦਾ ਆ ਜਿਨ੍ਹਾਂ ਦਾ ਨਾਮ ਲੈ ਕੇ ਤੂੰ ਸਾਡੀ ਵੀਡੀਓ ਪਾਈ ਆ ਵੀ ਗੱਲ ਦੇ ਵਿੱਚ ਪਟੇ ਪਾਏ ਆ ਜੇ ਤੈਨੂੰ ਐਨਕਾਂ ਲੱਗੀਆਂ ਹੋਣ ਤਾਂ ਤੈਨੂੰ ਦਿਖ ਜਾਂਦਾ ਵੀ ਉਹ ਪਟਾ ਨਹੀਂ ਉਹ ਸਾਡੀ ਡਰੈੱਸ ਨਾਲ ਦੀ ਚੁੰਨੀ ਸੀ ਜਿਸ ਚੁੰਨੀ ਦੇ ਨਾਲ ਮੋਤੀ ਲੱਗੇ ਹੋਇਆ ਤੂੰ ਕਹਿੰਦਾ ਵੀ ਗੱਲ ਦੇ ਵਿੱਚ ਮਾਲਾ ਪਾਏ ਆ ਨਗ ਪਾਇਆ ਤੈਨੂੰ ਰੱਬ ਨੇ ਜੀ ਅੱਖਾਂ ਦਿੱਤੀਆਂ ਤੇ ਤੈਨੂੰ ਦਿਖਦਾ ਹੁੰਦਾ ਕਿ ਉਹ ਮੋਤੀਆਂ ਦੀ ਮਾਲਾ ਆ ਤੂੰ ਕਿੰਨਾ ਵੀ ਇਹ ਗੁਲਾਮ ਆ ਵੀ ਇਹ ਗੁਲਾਮ ਲੋਕ ਐਦਾਂ ਦਾ ਪਹਿਰਾਵਾ ਨਹੀਂ ਪਾਉਂਦੇ ਇਹ ਪਹਿਰਾਵਾ ਤੂੰ ਨਹੀਂ ਸਾਨੂੰ ਦਿੱਤਾ ਨਾ ਤੇਰੇ ਮਾਪੇ ਨੇ ਸਾਨੂੰ ਦਿੱਤਾ ਆ ਇਹ ਪਹਿਰਾਵਾ ਸਾਨੂੰ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੋਇਆ ਇਸ ਪਹਿਰਾਵੇ ਨੂੰ ਪਾ ਕੇ ਬੰਦਾ ਆਟੋਮੈਟਿਕ ਕੀ ਹੀ ਰਾਜੇ ਮਹਾਰਾਜਾਂ ਵਰਗੀ ਸ਼ਾਨ ਰਿਕਾਉਂਦਾ ਆ ਹਮ ਰਖਤ ਪਾਤਸ਼ਾਹੀ ਦਾ ਆ ਅਸੀਂ ਪਾਤਸ਼ਾਹੀ ਦਾਵਾ ਰੱਖਣ ਵਾਲੀ ਫੌਜ ਦੇ ਮਾਲਕ ਆ ਤੂੰ ਕਿੰਨਾ ਵੀ ਆਪ ਮੈਨੂੰ ਗੁਲਾਮ ਕਹੁੰਦੇ ਆ ਤੂੰ ਦੱਸ ਤੂੰ ਕਿੱਡਾ ਆਜ਼ਾਦ ਆ ਜੇ ਤੂੰ ਵੱਡਾ ਆਜ਼ਾਦ ਆ ਤੇ ਦੱਸ ਸਜਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਅਜੇ ਬੰਦੀ ਸਿੰਘ ਅੰਦਰ ਕਿਉਂ ਬੈਠੇ ਆ ਪੀਲੀ ਤੇਰੇ ਵਿੱਚ ਇੱਕ ਬੱਚੀ ਦੇ ਨਾਲ ਬਲਾਤਕਾਰ ਹੋ ਗਿਆ ਤੂੰ ਸਾਡੇ ਖਿਲਾਫ ਵੀਡੀਓ ਪਾ ਕੇ ਪੂਰਾ ਜੋਰ ਲਾਇਆ ਪੂਰਾ ਤੂੰ ਜੋਰ ਲਾਇਆ ਜਿੰਨਾ ਬਕਵਾਸ ਕਰ ਸਕਦਾ ਸੀ ਤੂੰ ਉਨਾ ਬਕਵਾਸ ਕੀਤਾ ਜੇ ਤੇਰੇ ਦਿਲ ਦੇ ਵਿੱਚ ਕੋਈ ਦਰਦ ਹੁੰਦਾ ਉਸ ਬੱਚੀ ਨਿੱਕੀ ਜੀ ਨਾਲ ਬਲਾਤਕਾਰ ਹੋ ਗਿਆ ਉਦੋਂ ਕਿਉਂ ਨਹੀਂ ਬੋਲਿਆ ਤੂੰ ਸਾਨੂੰ ਕੀ ਨਾ ਵੀ ਇਹ ਬੀਬੀਆਂ ਤਿਆਰ ਹੋ ਕੇ ਜਾਂਦੀਆਂ ਨੇ ਸੋਹਣੀਆਂ ਸੋਹਣੀਆਂ ਬੀਬੀਆਂ ਨੂੰ ਕਮੇਟੀਆਂ ਵਾਲੇ ਪ੍ਰੋਗਰਾਮ ਦਿੰਦੇ ਆ ਤੇਰੇ ਵਾਂਗੂ ਕੁਰਸੀ ਤੇ ਬੈਠ ਕੇ ਲੰਗਰ ਹਾਲਾਂ ਦੇ ਵਿੱਚ ਜਾਂ ਏਸੀ ਕਮਰੇ ਵਿੱਚ ਛੱਡ ਕੇ ਇਹ ਵੀਡੀਓ ਨਹੀਂ ਪਾਉਂਦੇ ਸੀ ਅਸੀਂ ਗਰਾਊਂਡ ਲੈਵਲ ਤੇ ਵਿਚਰਦੇ ਹਾਂ ਦਿੱਲੀ ਪਹਿਲੀ ਵਾਰ ਜਦੋਂ ਕਿਸਾਨਾਂ ਦਾ ਮੋਰਚਾ ਲੱਗਾ ਸੀ ਉਸ ਮੋਰਚੇ ਵਿੱਚ ਬੀਬੀਆਂ ਦੇ ਜਥੇ ਵਿੱਚੋਂ ਪਹਿਲਾ ਜਥਾ ਬੀਬੀ ਬਿਆਨਤ ਕਰਦਾ ਸੀ ਜਿਹਨੇ ਜਾ ਕੇ ਹੱਕ ਠੋਕ ਕੇ ਪ੍ਰਚਾਰ ਕੀਤਾ ਕਿਸਾਨਾਂ ਦੇ ਹੱਕ ਚ ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸ੍ਰੂਪਾਂ ਦਾ ਮੋਰਚਾ ਲੱਗਾ ਅੰਮ੍ਰਿਤਸਰ ਦੇ ਵਿੱਚ ਉਸ ਮੋਰਚੇ ਵਿੱਚ ਵੀ ਬੀਬੀ ਬਿਆਨਤ ਕਰਦਾ ਕੱਲਾ ਬੀਬੀਆਂ ਦਾ ਜਥਾ ਸੀ ਜਿਹਨੇ ਜਾ ਕੇ ਪ੍ਰਚਾਰ ਕੀਤਾ ਤੂੰ ਕਿਹਨਾਂ ਬੀ ਇਹ ਪ੍ਰਚਾਰ ਕਰਦੇ ਆ ਸੁੰਦਰਤਾ ਕਰਕੇ ਸੋਹਣੇ ਮਨ ਤੈਨੂੰ ਸ਼ਰਮ ਨਹੀਂ ਆਈ ਗੱਲ ਕਹਿੰਦੇ ਨੂੰ ਕਿ ਇਹਨਾਂ ਦਾ ਪ੍ਰਚਾਰ ਕੀ ਅਸਰ ਕਰਦਾ ਹੋਣਾ ਕਿ ਨਾਲੇ ਤੂੰ ਕਿਹਨਾਂ ਵੀ ਟਾੜਣ ਜਿੱਦਾਂ ਦੀ ਤੇਰੀ ਸ਼ਬਦਾਵਲੀ ਤੇਰੀ ਸ਼ਬਦਾਵਲੀ ਤੋਂ ਪਤਾ ਲੱਗਦਾ ਵੀ ਤੇਰੇ ਦਿਲ ਦੇ ਵਿੱਚ ਸਿੱਖਾਂ ਪ੍ਰਤੀ ਸਿੱਖਾਂ ਦੀਆਂ ਧੀਆ ਭੈਣਾ ਪ੍ਰਤੀ ਕਿੰਨਾ ਕੁ ਪਿਆਰ ਆ ਤੂੰ ਕਹਿੰਦੇ ਵੀ ਕਿੱਦਾਂ ਦਾ ਪਹਿਰਾਵਾ ਪਾਉਣੀ ਕਿਹੜੇ ਪਹਿਰਾਵੇ ਵਿੱਚ ਤੈਨੂੰ ਕਮੀ ਦੇਖ ਗਈ ਸਿਰ ਤੇ ਮੇਰੀ ਘੱਟੋ ਘੱਟ 12 ਮੀਟਰ ਦੀ ਉੱਪਰਲੀ ਦਸਤਾਰ ਹੁੰਦੀ ਆ ਉਸ ਤੋਂ ਬਾਅਦ ਅਸੀਂ ਮਹਾਰਾਜ ਦਾ ਬਾਣਾ ਪਾਉਨੇ ਆ ਉਸ ਤੋਂ ਬਾਅਦ ਸਾਡੇ ਸਰੀਰ ਦੇ ਉੱਤੇ ਚੁੰਨੀ ਲਈ ਹੁੰਦੀ ਆ ਤੈਨੂੰ ਕੀ ਉਸ ਵਿੱਚ ਮਾੜਾ ਦੇਖ ਗਿਆ ਜਿਹੜੀਆਂ ਤੂੰ ਮਾਲਾ ਦੀ ਗੱਲ ਕਰਦਾ ਏ ਇਹ ਮਾਲਾ ਪਾਉਣ ਦੇ ਨਾਲ ਦੱਸ ਤੈਨੂੰ ਕਿੱਥੇ ਦੇਖਿਆ ਵੀ ਸੁਰਖੀ ਬਿੰਦੀ ਲਾਈ ਆ ਮੈਂ ਕਿਹੜੀ ਤੈਨੂੰ ਸਰਕੀ ਬਿੰਦੂ ਤੋਂ ਮਰਨ ਲੱਗੀ ਨੇ ਇਕ ਲਈ ਜੇ ਤੈਨੂੰ ਇੰਨੀ ਤਕਲੀਫ ਸੀ ਤੇ ਤੂੰ ਸਾਨੂੰ ਫੋਨ ਤੇ ਸੰਪਰਕ ਕਰਦਾ ਗੱਲ ਕਰਦਾ ਭੈਣ ਜੀ ਕਹਿ ਕੇ ਕਿ ਅਸੀਂ ਤੈਨੂੰ ਸਰਕਾਰ ਦੇ ਨਾਲ ਜਵਾਬ ਦਿੰਦੇ ਹਜੇ ਵੀ ਤੈਨੂੰ ਕੋਈ ਕਮੀ ਪੇਸ਼ੀ ਲੱਗਦੀ ਆ ਮੈਂ ਤੇ ਚੌਂਕ ਵਿੱਚ ਆ ਕੇ ਜਿੱਦਾਂ ਮਾਜੀ ਸਾਨੂੰ ਫੋਨ ਕਰਦੀ ਅਸੀਂ ਤੇ ਨਾਲ ਬਹਿ ਕੇ ਵਿਚਾਰ ਕਰ ਲਾਂਗੇ ਆ ਤੇਰੇ ਵਰਗੀਆਂ ਨਹੀਂ ਗਿੱਦਰ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਮੂ ਸੋਚਦਾ ਹੈ ਜਿਸ ਚੀਜ਼ ਨੂੰ ਟਾਰਗੇਟ ਕਰਕੇ ਤੂੰ ਵੀਡੀਓ ਪਾਈ ਆ ਉਹਦਾ ਸੀ ਸਿੱਧਾ ਜਵਾਬ ਨਹੀਂ ਤੈਨੂੰ ਦੇਣਾ ਤੂੰ ਦੱਸ ਤੂੰ ਆ ਕੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਪ੍ਰਚਾਰ ਕਰਦਾ ਰਿਆ ਏਸੀ ਵਿੱਚ ਬੈਠ ਕੇ ਚੱਕ ਕੇ ਫੋਨ ਤੇ ਲਾਈਵ ਕਰਕੇ ਆਪਣੇ ਆਪਣੇ ਆਪ ਨੂੰ ਵੱਡਾ ਵਿਦਵਾਨ ਦੱਸਣਾ ਲੱਗ ਗਿਆ ਜੇ ਤੂੰ ਕਿਹਨੇ ਇਹਨਾਂ ਦੇ ਇਹਨਾਂ ਦੇ ਪ੍ਰਚਾਰ ਦਾ ਕੀ ਅਸਰ ਹੋਣਾ ਜੇ ਤੂੰ ਸਾਡੇ ਪ੍ਰਚਾਰ ਦਾ ਅਸਰ ਦੇਖਣਾ ਹੈ ਨਾ ਤੇ ਤੂੰ ਵੀ ਸਗਰੀ ਇਨਸ਼ੋਰਟ ਲੈ ਕੇ ਆ ਜੀ ਨੰਬਰ ਲੈ ਕੇ ਆ ਜੀ ਕਿ ਤੇਰੇ ਪ੍ਰਚਾਰ ਦੇ ਨਾਲ ਤੇਰੀ ਵੀਡੀਓ ਦੇ ਨਾਲ ਕਿੰਨੇ ਕ ਬੰਦੇ ਅਮਰ ਸਤਾਰੀ ਬਣੇ ਆ ਤੇ ਅਸੀਂ ਵੀ ਤੈਨੂੰ ਪ੍ਰੂਫ ਦੇ ਦਾਂਗੇ ਕਿ ਸਾਡੇ ਪ੍ਰਚਾਰ ਦੇ ਨਾਲ ਕਿੰਨੇ ਕ ਸੰਗਤਾਂ ਨੇ ਅਮਰ ਤੇ ਛਕਿਆ ਕਿੰਨੀਆਂ ਕ ਸੰਗਤਾਂ ਨੂੰ ਸਾਨੂੰ ਮੈਸੇਜ ਆਉਂਦੇ ਆਵੇ ਸੀ ਤੁਹਾਡਾ ਪ੍ਰਚਾਰ ਸੁਣਦੇ ਆ ਤੇ ਸਾਨੂੰ ਤੁਹਾਡੇ ਵਿਚਾਰ ਚੰਗੇ ਲੱਗਦੇ ਆ ਤੇ ਦੂਜੀ ਗੱਲ ਰਹੀ ਜਿਹੜੀ ਤੂੰ ਗੱਲ ਕਹਿਣਾ ਆ ਕਿ ਵੀ ਇਹ ਇੰਨਾ ਫੈਸ਼ਨ ਕਰਦੇ ਆ ਇਦਾਂ ਲੱਗਦਾ ਵੀ ਜਦੋਂ ਨੱਚਣ ਚੱਲੇ ਹੁੰਦੇ ਆ ਤੇਰੇ ਵਰਗੇ ਜੇ ਕੋਈ ਤੈਨੂੰ ਬੰਦਾ ਟੱਕਰ ਜਾਏ ਤੇ ਤੈਨੂੰ ਦੱਸ ਦੇਵੇ ਵੀ ਇੱਕ ਗੁਰਸਿੱਖ ਬੀਬੀ ਨੇ ਬਾਣਾ ਪਾਇਆ ਹੋਵੇ ਸਿਰ ਤੇ ਦਮਾਲਾ ਸਜਾ ਕੇ ਚੁੰਨੀ ਲਈ ਹੋਵੇ ਤੇ ਤੈਨੂੰ ਉਹਨੂੰ ਨੱਚਣ ਵਾਲੀ ਕਹਿ ਦੇਵੇਂ ਤੇਰੇ ਮਾਰ ਮਾਰ ਕੇ ਚਪੜਾ ਤੇਰਾ ਮੂੰਹ ਨਾ ਕੋਈ ਲਾਲ ਕਰ ਦਿੰਦਾ ਤੇਰੇ ਵਰਗੇ ਇੰਨੀ ਘਟੀਆ ਸੋਚ ਨੇ ਮਾਲਕ ਨੂੰ ਪਹਿਲੀ ਗੱਲ ਤੇ ਮੈਂ ਜਵਾਬ ਦੇਣਾ ਨਹੀਂ ਸੀ ਪਰ ਜਿਸ ਹਿਸਾਬ ਨਾਲ ਤੁਸੀਂ ਜ਼ੋਰ ਲਾਇਆ ਸੋਸ਼ਲ ਮੀਡੀਆ ਤੇ ਸਾਡੇ ਸਕਰੀਨਸ਼ਾਟ ਲੈ ਕੇ ਸਾਡੀਆਂ ਸਟੋਰੀਆਂ ਚੱਕ ਚੱਕ ਕੇ ਵੀਡੀਓ ਪਾਉਣ ਦਾ ਚੁੱਪ ਚੁੱਪ ਰਹਿ ਕੇ ਅਸੀਂ ਵੀ ਨਹੀਂ ਹੁਣ ਸਾਰਨਾ ਤੂੰ ਜਿਹੜੀ ਗੱਲ ਕਹਿਣਾ ਆ ਤੂੰ ਆ ਕੇ ਦੇਖ 45 ਡਿਗਰੀ ਦੇ ਵਿੱਚ ਅਸੀਂ ਪ੍ਰਚਾਰ ਕਰਨੇ ਜਾਂਦੇ ਹਾਂ ਜਦੋਂ ਘਰ ਤੋਂ ਨਿਕਲਦੇ ਆ ਸਾਡਾ ਆਪਣਾ ਜਿਹੜਾ ਪ੍ਰਚਾਰ ਕਰਨ ਦਾ ਲੈਵਲ ਆ ਇਹ ਉਦੋਂ ਸ਼ੁਰੂ ਹੋਇਆ ਸੀ ਜੇ ਇਸ ਵੇਲੇ ਅਸੀਂ 9ਵੀਂ ਕਲਾਸ ਤੋਂ ਰਹਿ ਤਰਕੀਆ ਉਦੋਂ ਅਸੀਂ ਸਿਰਫ 9ਵੀਂ ਕਲਾਸ ਤੋਂ ਪੜ੍ਹਦੇ ਸੀ ਜਦੋਂ ਰਹਿ ਤਰਕੀਆ ਰਹਿ ਤਰਕਣ ਤੋਂ ਬਾਅਦ ਘੱਟੋ ਘਾਟ 4-5 ਸਾਲ ਰਹਿ ਤਰਕ ਕੇ ਫਿਰ ਅਸੀਂ +2 ਵਿੱਚ ਜਾ ਕੇ ਅਮਰ ਤੇ ਛੱਕਿਆ ਸੀ ਤੇਰੇ ਵਾਂਗੂ ਚੋਕ ਕੇ ਐਂ ਫੇਸਬੁਕੀ ਬਦਵਾਨ ਨਹੀਂ ਅਸੀਂ ਬਣ ਕੇ ਉਸ ਤੋਂ ਬਾਅਦ ਪ੍ਰੋਫੈਸ਼ਨਲੀ ਅਸੀਂ 2000 ਤੇ 20 ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ ਸੀ ਬਾਣੀ ਬਣਦੇ ਸੀ ਪਹਿਲਾਂ ਧਾਰਨੀ ਸੀ ਤੇਰੇ ਵਾਂਗੂ ਪ੍ਰੋਫੈਸ਼ਨ ਨਹੀਂ ਬਣਾਇਆ ਅਸੀਂ ਮਾਸਟਰ ਡਿਗਰੀ ਕੀਤੀ ਮਾਸਟਰ ਡਿਗਰੀ ਕਰਕੇ ਸਾਨੂੰ ਦੁਨੀਆਵੀ ਨੌਕਰੀਆਂ ਦੀ ਆਫਰ ਵੀ ਆਉਂਦੀ ਸੀ ਤੂੰ ਕਹਿੰਦੇ ਵਿਊ ਲੈਂਦੇ ਆ ਇਹ ਵਿਊ ਦੀ ਖਾਤਰ ਲਾਈਕ ਕਮੈਂਟਾਂ ਦੀ ਖਾਤਰ ਵੀਡੀਓ ਇੰਦਣੀਆਂ ਪਾਉਂਦੇ ਆ 10 ਵਾਰ ਸਰਕਾਰ ਸਾਡਾ ਪੇਜ ਬੈਨ ਕਰ ਚੁੱਕੀ ਆ ਹੱਕ ਠੋਕ ਕੇ ਜਿਨ੍ਹਾਂ ਦੀ ਜਿਨ੍ਹਾਂ ਦੀ ਸਟੋਰੀ ਪਾਉਣ ਦੇ ਵਿੱਚ ਤੁਹਾਡੇ ਬਾਰੇ ਕਹਿੰਦੇ ਲੱਤਾਂ ਕੰਬਦੀਆਂ ਕਮੈਂਟ ਕਰਨ ਤਾਂ ਵੀ ਲੱਤਾਂ ਕੰਬਦੀਆਂ ਉਹਨਾਂ ਯੋਧਿਆਂ ਦੇ ਹੱਕ ਦੇ ਵਿੱਚ ਨਾਲ ਫਿਰ ਕੇ ਪ੍ਰਚਾਰ ਕਰਦੇ ਆ ਤੇਰੇ ਵਾਂਗ ਅਸੀਂ ਡਰਪੋਕ ਤੇ ਡਰਾਂਕ ਨਹੀਂ ਕਿ ਕਮਰੇ ਵਿੱਚ ਬੈਠ ਕੇ ਵੀਡੀਓ ਪਾ ਲਈਏ ਜੇ ਅਜੇ ਵੀ ਕੋਈ ਰੜਕਿਆ ਫਿਰ ਆ ਕੇ ਮੈਂ ਤੇ ਚੌਂਕ ਵਿੱਚ ਨੰਬਰ ਮੇਰਾ ਇਹਦੇ ਉੱਤੇ ਲਿਖਿਆ ਹੋਇਆ ਹੈ ਫਿਰ ਵੀ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਨੰਬਰ ਦੱਸ ਦਿਆਂ ਸਾਡਾ ਨੰਬਰ ਹੈ 7973368811 7910 79733 66811 ਇਹ ਸਾਡਾ ਕੰਟੈਕਟ ਨੰਬਰ ਹੈ ਜਦੋਂ ਮਰਜ਼ੀ ਸੰਪਰਕ ਕਰਕੇ ਜਿੱਦਾਂ ਮਰਜ਼ੀ ਬੈਠ ਕੇ ਵਿਚਾਰ ਕਰ ਲਈ ਤੇ ਤੇਰੇ ਵਰਗਿਆਂ ਦੀਆਂ ਗਿੱਦੜ ਧਾਮੀਆਂ ਤੋਂ ਅਸੀਂ ਤੈਨੂੰ ਕੀ ਲੱਗਦਾ ਤੂੰ ਕਹਿਣਾ ਵੀ ਇਹ ਬਾਣਾ ਲਾ ਦੇਣ ਇਹ ਸਿੱਖੀ ਸ਼ਬਦ ਦੇਣ ਕਿੱਡੀ ਕੀ ਅੱਗੇ ਤੁਸੀਂ ਸਿੱਖੀ ਤਾਂ ਚੱਕ ਲਈ ਆ ਕਿੰਨਾ ਕਿ ਤੁਸੀਂ ਪ੍ਰਚਾਰ ਕਰਨ ਦੇ ਹੱਕ ਵਿੱਚ ਕੱਢਦੇ ਆ ਜਦੋਂ ਅਸੀਂ ਪ੍ਰਚਾਰ ਕਰਦੇ ਜਾਂਦੇ ਆ ਸਾਡੇ ਘਰਾਂ ਦੇ ਵਿੱਚ ਪੁਲਿਸ ਦੀ ਛਾਪੇਮਾਰੀ ਹੁੰਦੀ ਆ ਸਾਡੇ ਘਰਾਂ ਵਿੱਚ ਸੀਐਸਟਾਫ ਵਾਲਿਆਂ ਦੀ ਛਾਪੇਮਾਰੀ ਹੁੰਦੀ ਆ YouTube ਤੋਂ ਸਾਡੇ ਨਗਮੇ ਡਿਲੀਟ ਕੀਤੇ ਜਾਂਦੇ ਆ ਸਰਕਾਰਾਂ ਦੁਆਰਾ ਸਾਨੂੰ ਹਰੇਕ ਤਰ੍ਹਾਂ ਦਾ ਤਸ਼ੱਦਦ ਸੈਨ ਦੇ ਬਾਅਦ ਵੀ ਮਰ ਜਣੇ ਨਾ ਜੋ ਬਾਤ ਦਿੱਤਾ ਹੋਇਆ ਹੈ ਕਿ ਅਸੀਂ ਡੱਟ ਕੇ ਪ੍ਰਚਾਰ ਕਰਦੇ ਆਂ ਤੇਰੇ ਵਰਗੇ ਡ੍ਰਪੋਗ ਤੇ ਡਰਾਕਰ ਪ੍ਰਚਾਰਕ ਨਹੀਂ ਅਸੀਂ ਹੈਗੇ ਜਿਨ੍ਹਾਂ ਨੂੰ ਤੇਰੇ ਵਰਗੇ ਕਹਿਣ ਕਿ ਵੀ ਇੱਛਾ ਲਾ ਦਿਓ ਕਕਾਰ ਛੱਡ ਦਿਓ ਸਿੱਕੀ ਛੱਡ ਦਿਓ ਪ੍ਰਚਾਰ ਤੇ ਜੇ ਤੈਨੂੰ ਕੋਈ ਜੇ ਵੀ ਤੈਨੂੰ ਕੋਈ ਮਸਲਾ ਤੂੰ ਸੱਚੀ ਬਿੰਦੀ ਕਹਿਣਾ ਨਾ ਤੇ ਜਿਹੜੀ ਗੱਲ ਤੂੰ ਕਹੀ ਆ ਵੀ ਤਿੱਖੀਆਂ ਹੋ ਕੇ ਮੈਨੂੰ ਲੱਗਦਾ ਵੀ ਤੇਰੀ ਭੈਣ ਦੇਖੀ ਹੋ ਕੇ ਜਾਂਦੀ ਹੋਣੀ ਆ ਤੇ ਤੂੰ ਜੇ ਤੈਨੂੰ ਹਜੇ ਵੀ ਤੂੰ ਮਰਦ ਦਾ ਬੱਤਾ ਤੇ ਫੋਨ ਕਰਕੇ ਬੈਠ ਕੇ ਵਿਚਾਰੇ ਜਦੋਂ ਮਰਜੀ ਸਾਡੇ ਘਰ ਵਿੱਚ ਆ ਕੇ ਕਰਨੀ ਅਸੀਂ ਤੇਰੇ ਨਾਲ ਖੁੱਲਾ ਪ੍ਰਚਾਰ ਕਰਨ ਵਾਸਤੇ ਖੁੰਨੇ ਵਿਚਾਰ ਕਰਨ ਲਈ ਤਿਆਰ ਆਂ